ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਾਲੇ ਰਾਮ ਰਾਮ ਸਲਾਮ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਪੈਲ ਪੱਲਾ Farmtrac ਦੀ ਏਜੰਸੀ ਦੇ ਵਿੱਚ। ਅੱਜ ਇੱਥੇ ਫੰਕਸ਼ਨ ਰੱਖਿਆ ਗਿਆ ਸੀ, ਪੂਰੇ ਪੰਜਾਬ ਤੋਂ Farmtrac ਦਾ ਸਟਾਫ ਆਇਆ ਸੀ ਸਕਾਟ ਕੰਪਨੀ ਵੱਲੋਂ। ਇੱਥੇ ਵਾਹਵਾ ਕਿਸਾਨਾਂ ਦਾ ਇਕੱਠ ਸੀ, ਵਧੀਆ ਪ੍ਰੋਗਰਾਮ ਸੀ। ਪੰਜ ਛੇ tractor ਦੀਆਂ ਡਿਲੀਵਰੀਆਂ ਵੀ ਦਿੱਤੀਆਂ ਗਈਆਂ, ਲੋਕੀ ਲੈ ਕੇ ਚਲੇ ਗਏ, ਉਹਨਾਂ ਦੀ ਵੀ ਆਪਣੀ ਵੀਡੀਓ ਬਣਾਈ ਹੋਈ ਆ। ਤੇ ਆਪਣੇ ਨਾਲ ਬਾਈ ਜੀ ਨੇ, ਤੇ ਜਿਹੜਾ ਇਹਨਾਂ ਦਾ ਨਵਾਂ tractor Farmtrac ਪੰਤਾਲੀ power Max T twenty gearbox ਦੇ ਨਾਲ ਲਾਂਚ ਹੋਇਆ, ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ ਪੂਰੀ ਡਿਟੇਲ ਦੇ ਵਿੱਚ, ਕੱਲੀ ਕੱਲੀ ਗੱਲ ਬਾਰੇ ਪੁੱਛਾਂਗੇ ਵੀ ਕਿੱਦਾਂ ਦਾ ਇਹ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਸਬਸਕ੍ਰਾਈਬ ਕਰ ਦਿਆ ਕਰੋ ਵੀਰ ਬਣ ਕੇ, ਤੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਕਰਨਾ, ਇੰਸਟਾ ਤੇ ਆਪਣੀ ਆਈਡੀ ਹੈਗੀ ਹੈ Bittu Nizampur ਇੱਕ। ਤੇ ਆਓ ਵੱਧਦੇ ਹਾਂ ਵੀਡੀਓ ਵੱਲ, ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਆਪਣਾ ਨਾਂ ਤੇ ਆਪਣੀ ਫਰਮ ਦਾ ਨਾਂ, ਕੰਪਨੀ ਦਾ ਨਾਂ ਦੱਸ ਦਿਓ ਇੱਕ ਵਾਰ।
ਮੇਰਾ ਨਾਮ ਮਨੀਸ਼ ਖੱਟਰ ਹੈ ਜੀ।
ਹਾਂਜੀ,
ਮੈਂ ਐਸਕੋਰਟਸ ਕੁਬੋਟਾ ਲਿਮਟਿਡ 'ਚ ਏਰੀਆ ਬਿਜ਼ਨਸ ਇੰਚਾਰਜ ਹਾਂ।
ਠੀਕ ਹੈ ਜੀ।
ਤੇ ਇਸ ਟਾਈਮ ਅਸੀਂ Farmtrac tractor ਦੀ ਡੀਲਰਸ਼ਿਪ ਪੱਲਾ tractor ਪਾਇਲ ਤੇ ਖੜੇ ਹਾਂ ਜੀ।
ਠੀਕ ਹੈ ਜੀ। ਅੱਜ ਆਪਾਂ ਕਿਸਾਨ ਵੀਰਾਂ ਨੂੰ ਜਾਨੀ ਡਿਟੇਲ ਦੇ ਵਿੱਚ ਦੱਸਣਾ ਜਿਹੜਾ Farmtrac ਪੰਤਾਲੀ ਪਾਵਰ ਮੈਕਸ ਸੀਰੀਜ਼ ਦੇ ਵਿੱਚ ਆ, ਵੀ ਇਹਦੇ ਵਿੱਚ ਕੀ ਕੀ ਖਾਸੀਅਤ ਆ, ਖਾਸੀਅਤਾਂ ਗਿਣਾਉਣੀਆਂ ਨੇ ਆਪਾਂ, ਪਹਿਲਾਂ ਨਾਲੋਂ ਕੀ ਚੇਂਜ ਕੀਤਾ ਗਿਆ ਇਹਦੇ ਵਿੱਚ।
Farmtrac ਪੰਤਾਲੀ ਜਿਹੜਾ ਬਹੁਤ ਸਾਲਾਂ ਤੋਂ ਕਿਸਾਨਾਂ ਦਾ, ਖਾਸ ਤੌਰ ਤੇ ਤੇ ਆਲੂ ਵਾਲੇ ਕਿਸਾਨਾਂ ਦਾ ਚਹੇਤਾ tractor ਰਿਹਾ ਹੈ।
ਹਾਂਜੀ, ਠੀਕ ਹੈ ਜੀ।
ਪਹਿਲਾਂ ਇਹਦੀ ਪੰਤਾਲੀ ਦੀ ਪਾਵਰ ਥੋੜੀ ਘੱਟ ਹੁੰਦੀ ਸੀ, ਤੇਲ ਦਾ ਖਰਚਾ ਤਾਂ ਘੱਟ ਹੁੰਦਾ ਸੀ, ਨਾਲੇ ਛੋਟੇ ਟਾਇਰਾਂ ਤੇਰਾਂ ਛੇ ਦੇ ਟਾਇਰ ਚ ਆਉਂਦਾ ਸੀਗਾ, ਪੰਤਾਲੀ ਐਚ ਪੀ ਸੀ।
ਠੀਕ ਹੈ, ਠੀਕ ਹੈ ਜੀ। ਹਾਂਜੀ
ਹੁਣ ਅਸੀਂ Farmtrac ਪੰਤਾਲੀ ਪਾਵਰ ਮੈਕਸ ਜਿਹੜਾ ਹੈ ਨਵਾਂ, ਇਹ ਸੱਠ ਦੇ ਇੰਜਨ ਵਾਲੇ ਇਹ ਇੰਜਨ ਇਹਦੇ ਨਾਲ ਲਗਾ ਕੇ ਤਿਆਰ ਕੀਤਾ ਹੈ।
ਹਾਂਜੀ। ਅੱਛਾ, ਹੁਣ ਬਹੁਤ ਸੱਠ ਵਾਲਾ ਇੰਜਣ ਸੇਮ ਇਹਦੇ ਵਿੱਚ ਆ,
ਮਤਲਬ ਸੱਠ ਵਾਲਾ ਇੰਜਨ ਸੇਮ ਇਹਦੇ 'ਚ ਹੈ, ਇਹਦੇ 'ਚ ਹੈ। ਪੈਂਤੀ ਸੌ ਚੌਦਾਂ ਸੀਸੀ ਦਾ ਪੂਰਾ tractor ਦਾ ਇੰਜਨ ਹੈ, ਚੌਦਾਂ ਸੀਸੀ ਦਾ, ਬਵੰਜਾ ਐਚ ਪੀ ਕੈਟਾਗਰੀ 'ਚ ਕਹਿ ਦਿੰਦੇ ਅਸੀਂ,
ਪੈਂਤੀ ਸੌ ਚੌਦਾਂ ਸੀਸੀ ਦਾ ਇੰਜਣ ਆ, ਬਵੰਜਾ ਐਚ ਪੀ ਦਾ। ਠੀਕ ਆ ਜੀ, ਠੀਕ ਆ।
ਬਵੰਜਾ ਐਚ ਪੀ ਕੈਟਾਗਰੀ, ਪੈਂਤੀ ਸੌ ਚੌਦਾਂ ਸੀਸੀ ਦਾ ਇੰਜਨ ਆ ਗਿਆ।
ਤੇ ਬਾਕੀ ਸੇਮ ਸੱਠ ਵਾਂਗੂ ਆ ਜੀ।
ਹਾਂ, ਫੰਕਸ਼ਨ ਹੋਰ ਵਧਾ ਦਿੱਤੇ ਪਹਿਲਾਂ ਨਾਲੋਂ।
ਹਾਂਜੀ,
ਸਭ ਤੋਂ ਪਹਿਲਾਂ ਤਾਂ ਕੇਅਰ ਡਾਇਰੈਕਟ ਚੌਵੀ ਬਾਈ ਸੱਤ, ਰੱਖੇ ਖਿਆਲ ਐਸੇ ਬਿਲਕੁਲ ਮਾਂ ਜੈਸੇ।
ਠੀਕ ਹੈ ਜੀ। ਹਾਂਜੀ
ਜਿੱਦਾਂ ਬੱਚੇ ਦਾ ਇੱਕ ਮਾਂ ਧਿਆਨ ਰੱਖਦੀ ਹੈ, ਕੰਪਨੀ ਆਪਣੇ ਕਿਸਾਨ ਵੀਰਾਂ ਦਾ ਜਾਂ tractor ਦਾ ਵੀ ਉਦਾਂ ਹੀ ਧਿਆਨ ਰੱਖਣਾ ਚਾਹ ਰਹੀ ਹੈ।
ਹਾਂਜੀ, ਠੀਕ ਹੈ ਜੀ।
ਤੇ ਕੋਈ ਵੀ ਜ਼ਿਮੀਂਦਾਰ ਭਰਾ tractor ਲੈਣ ਤੋਂ ਬਾਅਦ ਇੱਥੇ ਇੱਕ ਡਿਵਾਈਸ ਲੱਗੀ ਹੋਈ, ਡੱਬੀ ਹੈਗੀ ਹੈ ਛੋਟੀ ਜਿਹੀ, ਉਹਦਾ ਇੱਕ ਬਟਨ, ਉਹ ਬਟਨ ਦਬਾਉਂਦੇ ਆ ਤਾਂ ਡਾਇਰੈਕਟ ਲੈ ਮੈਂ ਕਰ ਦਿੰਦਾ।
ਹਾਂਜੀ ਹਾਂਜੀ, ਆਪਾਂ ਖੋਲ ਕੇ ਦਿਖਾ ਦਾਂਗੇ ਜੀ, ਆਪਾਂ ਖੋਲ ਕੇ ਦਿਖਾ ਦਿੰਦੇ ਹਾਂ ਜੀ ਇੱਥੋਂ।
ਨਹੀਂ, ਉਹ ਏਅਰ ਕਲੀਨਰ ਕੱਢਣਾ ਹੋਏਗਾ,
ਹਾਂਜੀ ਹਾਂਜੀ। ਅੱਛਾ, ਇਹਦਾ ਏਅਰ ਕਲੀਨਰ ਤੇ ਕੱਢਣਾ ਪੈਂਦਾ ਜੀ।
ਇਹ ਤੇਲ ਵਾਲਾ ਏਅਰ ਕਲੀਨਰ ਹੈ, ਇਸ ਕਰਕੇ ਇਹਨੂੰ ਪਹਿਲਾਂ ਕੱਢਣਾ ਪਏਗਾ।
ਕੱਢਣੇ ਹੋ ਜੀ ਮਾੜਾ ਜਿਹਾ, ਚੱਕੇ ਮਾੜਾ ਜਿਹਾ। ਅੱਛਾ, ਇਹ ਤੇਲ ਵਾਲਾ ਜੀ ਇਹ ਹੈ ਜੀ।
ਹਾਂਜੀ,
ਠੀਕ ਹੈ ਜੀ। ਇਹਦੇ ਵਿੱਚ ਡਰਾਈ ਟੈਪ ਨਹੀਂ ਆਉਂਦਾ ਹੈਗਾ ਜੀ।
ਨਹੀਂ ਪੰਤਾਲੀ ਚ ਢਾਈ ਟਾਈਮ ਨਹੀਂ, ਉਹ ਸੱਠ ਸੋਲਾਂ ਨੌ ਦੇ ਵਾਲੇ ਟੌਪ ਮਾਡਲ ਸੀ।
ਅੱਛਾ ਅੱਛਾ ਜੀ। ਇਹਦੇ ਟਾਇਰ ਚੌਦਾਂ ਨੂੰ ਅਠਾਈ ਦੇ ਨੇ ਜੀ।
ਹਾਂਜੀ, ਪਿਛਲੇ ਟਾਇਰ ਚੌਦਾਂ ਨੌ ਅਠਾਈ ਦੇ ਤੇ ਅਗਲੇ ਜਿਹੜੇ ਸੱਤ ਪੰਜਾਹ ਸੋਲਾਂ ਦੇ ਜੀ।
ਹਾਂਜੀ, ਸੱਤ ਪੰਜਾਹ ਸੋਲਾਂ ਦੇ।
ਦਰਸ਼ਕੋ, ਆ ਦੇਖ ਸਕਦੇ ਹੋ ਤੁਸੀਂ, ਇੰਜਣ ਸੇਮ ਸੱਠ ਵਰਗਾ ਹੀ ਆ। ਆ ਦੇਖ ਲਓ, ਉਦਾਂ ਹੀ ਸਟੀਅਰਿੰਗ ਤੇ ਟੈਂਕ ਲੱਗਿਆ ਹੋਇਆ।
ਸਟੀਅਰਿੰਗ ਟੈਂਕ ਅਲੱਗ ਹੈ, ਕੂਲੈਂਟ ਦਾ ਆ ਗਿਆ, ਅੱਗੇ ਰੇਡੀਏਟਰ ਆ ਗਿਆ, ਮਾਈਕੋ ਬੋਸ਼ ਦਾ ਪੰਪ, ਥ੍ਰੀ ਸਿਲੰਡਰ ਇੰਜਨ।
ਹਾਂ ਹਾਂਜੀ। ਹਾਂਜੀ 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 ਹਾਂਜੀ।
ਆਹ ਡਿਵਾਈਸ ਹੈ ਜਿਹੜਾ ਕਿ ਡਿਵਾਈਸ ਕਹਿ ਰਹੇ ਸੀਗੇ, ਜਾਂ ਇੱਥੇ ਬਟਨ ਲੱਗਾ ਹੋਇਆ, ਛੇ ਸੱਤ ਸੈਕਿੰਡ ਲਈ ਆਪਾਂ ਬਟਨ ਦਬਾ ਕੇ ਰੱਖਾਂਗੇ ਤੇ ਬੀਪ ਦੀ ਆਵਾਜ਼ ਆ ਜਾਏਗੀ।
ਠੀਕ ਹੈ ਜੀ। ਹਾਂਜੀ। ਵਿੱਚੋਂ ਬਾਹਰ ਆਏਗਾ ਜੀ?
ਹਾਂ, ਇੱਕ ਵਾਰੀ ਆਵਾਜ਼ ਬੀਪ ਦੀ ਆਏਗੀ, ਉਸ ਤੋਂ ਬਾਅਦ ਕੀ ਹੈ, ਕੰਪਨੀ ਤੋਂ ਇਸੇ ਤੇ ਡਾਇਰੈਕਟ ਕਾਲ ਆ ਜਾਏਗੀ, ਇਹਦੇ ਉੱਤੇ ਕਾਲ ਆ ਜਾਏਗੀ।
ਹਾਂ। ਅੱਛਾ, ਇਹਦੇ ਉੱਪਰ ਕਾਲ ਆ ਜਾਊਗੀ? ਹਾਂਜੀ।
ਇੱਥੇ ਸਪੀਕਰ ਵੀ ਲੱਗਾ, ਇਹਦੇ 'ਚ ਮਾਈਕ ਵੀ ਲੱਗਾ ਹੋਇਆ।
ਅੱਛਾ, ਇੱਥੇ ਗੱਲਬਾਤ ਹੋ ਜੂ ਆਪਣੀ।
ਗੱਲਬਾਤ ਜਿਹੜੀ ਕਰਨੀ ਹੈ ਜ਼ਿਮੀਂਦਾਰ ਭਰਾ ਨੇ, ਅਗਰ ਉਹ ਖੇਤ 'ਚ ਖੜਾ ਹੈ, ਮੋਬਾਈਲ ਮੌਕੇ ਤੇ ਨਹੀਂ ਹੈਗਾ, ਕਿਸੇ ਨੂੰ ਕੋਈ ਚੀਜ਼ ਪੁੱਛਣੀ ਹੈ, ਨਵਾਂ tractor ਲੈ ਕੇ ਜਾਂਦਾ, ਕੋਈ ਚੀਜ਼ ਨਹੀਂ ਸਮਝ ਆਉਂਦੀ ਜਾਂ ਕੋਈ ਦਿੱਕਤ ਪਰੇਸ਼ਾਨੀ ਵੀ ਹੈ, ਤੇ ਇਸੇ ਡਿਵਾਈਸ ਤੋਂ ਗੱਲ ਕਰ ਸਕਦਾ ਕੰਪਨੀ ਵਿੱਚ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ, ਠੀਕ ਹੈ।
ਚੌਵੀ ਘੰਟੇ ਕੰਪਨੀ ਦੇ ਇੰਜੀਨੀਅਰ ਉੱਥੇ ਹਾਜ਼ਰ ਬੈਠੇ ਹੋ।
ਜਾਨੀ ਇਹ ਤਾਂ ਤੁਹਾਡਾ ਬਹੁਤ ਵਧੀਆ ਉਪਰਾਲਾ ਕਰਿਆ ਹੋਇਆ ਜੀ, ਵੀ ਬੰ- ਬੰਦੇ ਕੋਲ ਨਹੀਂ ਹੁੰਦਾ ਕਈ ਵਾਰ ਮੋਬਾਈਲ।
ਬਿਲਕੁਲ ਜੀ।
ਤੇ ਹੋਰ ਆਪਣਾ ਵਾਟਰ ਸਪਰੇਟਰ ਆ ਗਿਆ ਜੀ।
ਵਾਟਰ ਸਪਰੇਟਰ, ਇਹਦਾ ਸਟੈਂਡਰਡ ਚੀਜ਼ਾਂ ਜੋ ਫਿਕਸ ਹੁੰਦੀ ਹੈ ਹਰ ਇੱਕ tractor 'ਚ ਆਮ ਆਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ
ਹੁਣ ਆਪਣੇ tractor 'ਚ ਪੰਜ ਸੌ ਘੰਟੇ ਬਾਅਦ ਸਰਵਿਸ ਹੋਏਗੀ ਜੀ।
ਠੀਕ ਆ ਜੀ। ਪਹਿਲਾਂ ਢਾਈ ਸੌ ਆਉਂਦਾ ਜੀ ਅੱਗੇ।
ਨਾਰਮਲੀ ਪਹਿਲਾਂ ਢਾਈ ਸੌ, ਹੁਣ ਇਹਨਾਂ 'ਚ tractor 'ਚ ਪੰਜ ਸੌ ਘੰਟੇ ਬਾਅਦ ਸਰਵਿਸ ਦਾ ਇੰਟਰਵਲ ਦੇ ਦਿੱਤਾ।
ਠੀਕ ਆ ਜੀ, ਠੀਕ ਆ।
ਫਰੰਟ ਐਕਸਲ ਐਡਜਸਟੇਬਲ ਹੈ,
ਹਾਂਜੀ, ਆਹ ਦੇਖੋ।
ਪਲੱਸ ਜਿਹੜਾ ਪਾਵਰ ਸਟੀਅਰਿੰਗ ਹੈ ਉਹ ਬੈਲੈਂਸ ਟਾਈਪ ਹੈ।
ਠੀਕ ਆ ਜੀ।
ਬੇਸਿਕਲੀ ਜਿਹੜਾ ਜੈਕ ਲੱਗਾ, ਇੱਕੋ ਜੈਕ ਦੋਨੋਂ ਪਾਸੇ ਘੁੰਮਦਾ ਜੀ, ਦੋਨੋਂ ਪਾਸੇ ਕੰਮ ਕਰਦਾ ਹੈ।
ਦੋਨੋਂ ਪਾਸੇ ਕੰਮ ਕਰਦਾ, ਵਧੀਆ ਹੁੰਦਾ ਜੀ ਇਹ, ਮਜ਼ਬੂਤ ਹੁੰਦਾ।
ਬਿਲਕੁਲ ਜੀ। ਬੇਸਿਕਲੀ ਪਾਵਰ ਸਟੀਅਰਿੰਗ ਬਹੁਤ ਸਮੂਥ ਹੋਏਗਾ ਇਹਦੇ ਨਾਲ, ਬੜੇ ਆਰਾਮ ਨਾਲ ਕਟਾਈ ਜਿਹੜੀ ਹੋ ਜਾਏਗੀ, ਪਿਆਰ ਨਾਲ ਹੋ ਜਾਂਦੀ ਹੈ।
ਹਾਂ ਹਾਂਜੀ ਹਾਂਜੀ। ਵਧੀਆ ਬੰਪਰ ਆ ਜੀ, ਇਹ ਕਿ ਨਹੀਂ ਹੁੰਦੇ ਇਹ ਗੱਲ ਕਰੀਏ ਆਪਾਂ।
ਬੰਪਰ ਅੱਗੇ ਹੈਵੀ ਡਿਊਟੀ ਬੰਪਰ ਹੈ, ਵਿਦ ਟੋ ਹੁੱਕ ਹੈ, ਹੁੱਕ ਲੱਗੀ ਹੋਈ ਹੈ।
ਹਾਂਜੀ। ਤੇ ਕਿੰਨੇ ਕੇਜੀ ਦਾ ਜੀ ਇਹ?
ਇਹ ਤਕਰੀਬਨ ਨੱਬੇ ਕਿਲੋ ਦੇ ਕਰੀਬ ਦਾ ਬੰਪਰ ਹੈ। ਦੇਖਣ ਨੂੰ ਜ਼ਰੂਰ ਛੋਟਾ ਲੱਗਦਾ, ਪਰ ਕੰਮ ਵੱਲੋਂ ਸਭ ਤੋਂ ਵਧੀਆ ਹੈ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਅਗਲੇ ਟਾਇਰ ਵੀ ਵੱਡੇ ਕਰਤੇ, ਸੱਤ ਪੰਜਾਹ ਸੋਲਾਂ ਦੇ ਦੇ ਦਿੱਤੇ ਆ।
ਹਾਂਜੀ
ਲਾਈਟਾਂ ਸਾਰੀਆਂ ਐਲ ਈ ਡੀ ਆ ਗਈਆਂ, ਅੱਗੇ ਹੈਡਲਾਈਟਸ ਹੋ ਗਈਆਂ, ਪਲੱਸ ਪਿੱਛੇ ਫੈਂਡਰ ਤੇ ਜਾਂ ਟੇਲ ਲਾਈਟ ਜਿਹੜਾ ਆਪਾਂ ਇੰਡੀਕੇਟਰ ਕਹਿ ਦਿੰਦੇ ਆ,
ਹਾਂਜੀ ਹਾਂਜੀ। ਇਹ ਤਾਂ ਮਸ਼ਹੂਰ ਨੇ ਜੀ ਇੰਡੀਕੇਟਰ ਤਾਂ, ਮੰਨ ਲਓ Farmtrac ਦੇ।
Farmtrac ਦਾ ਹੀ ਹੈ।
ਤੇ ਇੱਧਰ ਸਲਾਂਸਰ ਆ ਗਿਆ ਤੇ ਹੀਟ ਗਾਰਡ ਦਿੱਤਾ, ਸੱਠ ਮੰਗੂਗਾ ਕਿ ਨਹੀਂ?
ਬਿਲਕੁਲ ਸਰ।
ਤੇ ਬਾਕੀ ਗੇਅਰਾਂ ਬਾਰੇ ਜਾਣਕਾਰੀ ਦੇ ਦਿਓ ਜੀ।
ਗੇਅਰ ਬੇਸਿਕਲੀ ਅੱਗੇ ਆਂਦੇ ਸੀਗੇ ਅੱਠ ਪਲੱਸ ਦੋ, ਜਿਹੜਾ ਸਿੰਪਲ ਹਾਈ ਲੋ ਸੀਗਾ।
ਠੀਕ ਆ ਜੀ।
ਹੁਣ Farmtrac power ਪੰਤਾਲੀ power Max T twenty gear ਦੇ ਨਾਲ ਹੈ, A B C D four speed gear box, ਸੋਲਾਂ ਪਲੱਸ ਚਾਰ ਗੇਅਰ ਮਿਲਣਗੇ ਇਹਦੇ 'ਚ।
ਹਾਂਜੀ, ਠੀਕ ਹੈ। ਅੱਛਾ ਜੀ।
ਇੱਕ ਹਾਈ ਲੋ ਆ ਮਿਲ ਗਿਆ, ਪਲੱਸ ਇੱਕ ਹਾਈ ਲੋ ਤੁਸੀਂ ਕਹਿ ਸਕਦੇ ਹੋ ਇਹ ਵਾਲਾ ਮਿਲ ਗਿਆ, ਉਹ ਸਾਂਢ ਗੇਅਰ ਜਾਂ ਘੋੜਾ ਗੇਅਰ, ਉਹ ਉਹ ਇਹ ਮਿਲ ਜਾਏਗਾ।
ਹਾਂਜੀ। ਇਹ ਜਿਹੜਾ ਆਪਣਾ ਘੋੜਾ ਗੇਅਰ ਕਹਿੰਦੇ, ਸਾਂਢ ਗੇਅਰ ਕਹਿੰਦੇ ਦੀ। ਆ ਪੀਟੀਓ ਦਾ ਆ ਗਿਆ ਜੀ ਹੈ।
ਪੀਟੀਓ ਦਾ ਨੀਚੇ ਲੱਗ ਗਿਆ, ਪੀਟੀਓ ਵੀ ਮਲਟੀ ਸਪੀਡ ਰਿਵਰਸ ਪੀਟੀਓ ਹੈ, ਗੇਅਰਾਂ 'ਚ ਪੀਟੀਓ ਚੱਲੇਗੀ ਪ੍ਰੋਪਰ।
ਹਾਂ। ਅੱਛਾ, ਆਹੀ ਆਹੀ ਪਾਵਰ ਆ ਜੀ।
ਹਾਂਜੀ, ਇਹਦੇ ਤੋਂ ਚੱਲੇਗੀ।
ਅੱਛਾ ਅੱਛਾ, ਠੀਕ ਆ ਜੀ, ਠੀਕ ਆ। ਤੇ ਸੀਟ ਵਗੈਰਾ?
ਸੀਟ ਡੀਲਕਸ ਸੀਟ ਹੈ।
ਹਾਂਜੀ ਹਾਂਜੀ
ਨਾਰਮਲੀ tractor ਦੀ ਸੀਟ ਉੱਪਰ ਥੱਲੇ ਐਡਜਸਟੇਬਲ ਹੁੰਦੀ ਹੈ ਜਾਂ ਅੱਗੇ ਪਿੱਛੇ।
ਹਾਂਜੀ
ਆਪਣੇ tractor ਦੀ ਸੀਟ ਉੱਪਰ ਥੱਲੇ ਤੇ ਅੱਗੇ ਪਿੱਛੇ ਤਾਂ ਹੋਣੀ ਹੋਣੀ ਹੈ, ਇਹਦੀ ਢੋ ਵੀ ਜਿਹੜੀ ਹੈ ਉਹ ਵੀ ਕਾਰ ਦੀ ਸੀਟ ਦੀ ਤਰ੍ਹਾਂ ਐਡਜਸਟੇਬਲ ਹੈ।
ਹਾਂ ਹਾਂਜੀ। ਠੀਕ ਆ ਜੀ, ਠੀਕ ਆ।
ਇੱਕ ਪਿਛਲਾ।
ਆਏ ਪਿੱਛੇ ਆ ਜਾਂਦੇ ਆ ਜੀ, ਉਧਰ ਹੀ ਦੱਸ ਦਾਂਗੇ ਬਾਕੀ। ਤੇ ਇਹਦੇ ਟਾਇਰ ਚੌਦਾਂ ਨੌ ਅੱਠ।
ਪਿਛਲੇ ਟਾਇਰ ਚੌਦਾਂ ਨੌ ਅਠਾਈ ਦੇ ਨੇ।
ਹਾਂਜੀ।
ਪਲੱਸ ਜਿਹੜੀ ਮੈਂ ਸੀਟ ਦੀ ਗੱਲ ਕਰ ਰਿਹਾ, ਇੱਥੋਂ ਆ ਦੋ ਨਟ ਹੈਗੇ, ਇਹਨਾਂ ਨੂੰ ਮਾੜਾ ਢਿੱਲਾ ਕਰਕੇ ਸੀਟ ਪਿੱਛੇ ਨੂੰ ਕੀਤੀ, ਢੋਏ ਦੀ ਬੇਸਿਕਲੀ ਪਿੱਛੇ ਕੀਤੀ ਜਾ ਸਕਦੀ ਹੈ।
ਠੀਕ ਆ, ਤੇ ਪੰਜ ਸਾਲ ਦੀ ਇਹਦੀ ਵਾਰੰਟੀ ਆ।
ਵਾਰੰਟੀ ਆਏਗੀ, ਸਟੈਂਡਰਡ ਵਾਰੰਟੀ ਕੰਪਨੀ ਨੂੰ ਪੰਜ ਸਾਲ ਦੀ ਜਾਂ ਪੰਜ ਹਜ਼ਾਰ ਘੰਟੇ ਤੱਕ ਦੇ ਰਹੀ ਹੈ, ਤੋਂ ਬਕਾਇਦਾ ਸਟicker ਲੱਗ ਕੇ ਆ ਰਿਹਾ।
ਠੀਕ ਆ ਜੀ।
ਪਿਛਲਾ ਹਿੱਸਾ ਜਿਵੇਂ ਦੇਖ ਰਹੇ ਹੋ, ਪਹਿਲਾਂ ਸਟ੍ਰੇਟ ਐਕਸਲ ਆਂਦਾ ਸੀ, ਸਿੰਪਲ ਹਿੱਸਾ ਸੀਗਾ।
ਹਾਂਜੀ। ਠੀਕ ਆ ਜੀ।
ਹੁਣ ਕਾਮਯਾਬ ਜਿਹੜਾ ਪੂਰੀ ਤਰ੍ਹਾਂ ਪਿਛਲੇ ਬਾਰਾਂ ਤੇਰਾਂ ਸਾਲਾਂ ਤੋਂ ਈਪੀਆਈ ਹਿੱਸਾ,
ਹਾਂਜੀ। ਈਪੀ ਕਰ ਹਾਂਜੀ
ਈਪੀਆਈ ਹਿੱਸਾ, ਈਪੀਆਈ ਐਪੀਸਾਈਕਲਿਕ ਜਿਹੜਾ ਕਹਿ ਦਿੰਦੇ ਆਪਾਂ, ਉਹ ਹਿੱਸਾ ਬੇਸਿਕਲੀ Farmtrac ਪੰਤਾਲੀ ਪਾਵਰ ਐਕਸ ਵੀ ਮਿਲੇਗਾ।
ਹਾਂਜੀ ਹਾਂਜੀ ਸਹੀ ਗੱਲ ਆ ਜੀ, ਵਧੀਆ ਮਜ਼ਬੂਤ ਹੁੱਕ ਹੈਗਾ। ਨਹੀਂ ਥੋੜਾ ਲੋਹਾ ਤਾਂ ਬਹੁਤ ਲਾਇਆ ਜੀ, ਪਲਾਸਟਿਕ ਦਾ ਕਿਤੇ ਹੈ ਹੀ ਨਹੀਂ ਜੇ ਆਪਾਂ ਗੱਲ ਕਰੀਏ tractor ਦੇ।
ਲੋਹਾ ਤੇ ਲਾਓ ਵੀ ਮਤਲਬ ਐ ਸੁੱਟਿਆ ਹੋਇਆ ਜੀ, ਜਿੰਨਾ ਵੱਧ ਜਾਣ ਵੱਧ ਤੋਂ ਵੱਧ ਹੋਏ, ਜਿੰਨਾ ਹੈਵੀ ਆਪਣੇ tractor ਹੈਗੇ ਆ, ਪੂਰੇ ਫਰੰਟ ਲਿਫਟਿੰਗ ਨਹੀਂ ਹੈਗੀ, ਕੋਈ ਅੱਗੋਂ ਮੂੰਹ ਨਹੀਂ ਚੱਕਦਾਗਾ।
ਹਾਂ, ਹਾਂ। ਹਾਂ ਸਹੀ ਗੱਲ ਆ ਜੀ। ਹਾਂਜੀ।
ਜਿੰਨੇ ਮਰਜ਼ੀ ਭਾਰੀ ਤੋਂ ਭਾਰੀ ਇੰਪਲੀਮੈਂਟ ਚਲਾਓ ਤੁਸੀਂ, ਜਿੰਨੀ ਮਰਜ਼ੀ ਹੈਵੀ ਟਰਾਲੀ ਪਾਓ।
ਸਹੀ ਗੱਲ ਆ ਜੀ। ਹਾਂਜੀ ਹਾਂ, ਤੇ ਸੈਂਸਿੰਗ ਬਹੁਤ ਵਧੀਆ ਲਿਫਟ ਦੀ ਹੈ ਇਹਦੀ।
ਲਿਫਟ ਦੀ ਸੈਂਸਿੰਗ ਤਾਂ ਸਭ ਤੋਂ ਜ਼ਿਆਦਾ ਆਲੂ ਦੀ ਖੇਤੀ 'ਚ ਯੂਜ਼ ਹੁੰਦੀ ਹੈ।
ਹਾਂਜੀ।
Farmtrac ਦੀ ਲਿਫਟ ਆਲੂ ਦੀ ਖੇਤੀ ਲਈ ਸਭ ਤੋਂ ਜ਼ਿਆਦਾ ਕਾਮਯਾਬ ਹੈ। ਇਹਦੇ ਵਰਗੀ ਲਿਫਟ ਸੈਂਸਿੰਗ ਕਿਸੇ ਵੀ tractor 'ਚ ਨਹੀਂ ਮਿਲੇਗੀ ਤੁਹਾਨੂੰ।
ਸਹੀ ਗੱਲ ਆ ਜੀ। ਤੇ ਡਬਲ ਡਿਸਟ੍ਰੀਬਿਊਟਰ ਆਉਂਦਾ ਕਿ ਨਹੀਂ?
ਈਪੀਆਈ ਹਿੱਸੇ ਨਾਲ ਡਬਲ ਡਿਸਟ੍ਰੀਬਿਊਟਰ ਸਟੈਂਡਰਡ ਹੈ।
ਤੇ ਹਿੱਸਾ ਦੇਖੋ, ਇੰਨਾ ਕਿਸੇ tractor ਦਾ ਮੋਟਾ ਹਿੱਸਾ ਨਹੀਂ ਭਾਰੀ ਜਿੰਨਾ ਇਹਦਾ Farmtrac ਦਾ। ਤੇ ਵਧੀਆ ਦੇਖ ਲਓ ਦਰਸ਼ਕੋ। ਤੇ ਜੇ ਆਪਾਂ ਇਹਦੀ ਗੱਲ ਕਰੀਏ, ਲਾਸਟ ਤੇ ਗੱਲ ਆ ਜਾਂਦੀ ਹੈ ਫਿਰ ਉਹੀ, ਇਹਦਾ ਪ੍ਰਾਈਸ ਕਿੱਥੇ ਤੱਕ ਆ ਜੀ?
ਸਰ, Farmtrac ਪੰਤਾਲੀ ਪਾਵਰ ਮੈਕਸ T twenty ਤੇ ਇਸ ਟਾਈਮ ਸਕੀਮ ਚੱਲਦੀ ਹੈ।
ਹਾਂਜੀ।
ਸਕੀਮ ਜਦੋਂ ਤੱਕ ਹੈਗੀ ਹੈ, ਉਦੋਂ ਤੱਕ ਤਾਂ ਇਹ ਸੱਤ ਲੱਖ ਚਾਲੀ ਹਜ਼ਾਰ ਰੁਪਏ ਚ ਮਿਲੇਗਾ।
ਅੱਛਾ, ਸਕੀਮ ਚ ਨਾ ਕਿੰਨਾ?
ਫਿਲਹਾਲ ਸਕੀਮ ਹੈ ਲਾਂਚਿੰਗ ਕਰਕੇ।
ਅੱਛਾ ਜੀ।
T twenty ਨਵਾਂ ਲਾਂਚ ਕੀਤਾ ਸੀਗਾ।
ਹਾਂਜੀ।
ਹਾਂ, ਹਜੇ ਤਾਂ ਹੈਗੀ ਹੈ, ਬਾਕੀ ਅਗਲੇ ਨਿਰਦੇਸ਼ਾਂ ਤੱਕ ਇਹ ਚੱਲੇਗੀ।
ਠੀਕ ਆ ਜੀ।
ਔਰ ਸੱਤ ਲੱਖ ਚਾਲੀ ਹਜ਼ਾਰ ਇਹ ਔਨ ਰੋਡ ਹੈ, ਜਿਹਦੇ ਵਿੱਚ ਅਸੀਂ ਪੁਰਾਣਾ tractor ਵਿੱਚ ਨਹੀਂ ਕੱਟ ਰਹੇ।
ਠੀਕ ਹੈ ਜੀ। ਔਨ ਰੋਡ ਪ੍ਰਾਈਸ ਅੱਜ ਦਾ ਸੱਤ ਲੱਖ ਚਾਲੀ ਹਜ਼ਾਰ ਆ ਜੀ। ਕੋਈ ਪੁਰਾਣਾ tractor ਵਿੱਚ ਨਹੀਂ ਕੱਢਦੇ ਆਪਾਂ।
ਬਿਲਕੁਲ ਜੀ, on road। ਜੀ ਸਰ।
ਠੀਕ ਹੈ ਜੀ, ਠੀਕ ਹੈ। ਤੇ
ਇਹ ਜ਼ਿਮੀਂਦਾਰ ਭਰਾਵਾਂ ਲਈ ਬਹੁਤ ਵਧੀਆ ਸਕੀਮ ਹੈ, ਕਿਉਂਕਿ ਤਕਰੀਬਨ ਇਹੀ tractor ਨਹੀਂ ਤਾਂ ਅੱਠ ਲੱਖ ਰੁਪਏ ਦੇ ਸੱਠ ਹਜ਼ਾਰ ਦੀ ਸਬਸਿਡੀ ਸਿੱਧੀ ਲਾ ਲਓ।
ਸਹੀ ਗੱਲ ਆ ਜੀ।
ਤਕਰੀਬਨ ਮੋਟਾ ਮੋਟਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਤੁਹਾਡਾ ਕਾਗਜ਼ਾਂ ਦਾ ਖਰਚਾ ਬਚ ਗਿਆ।
ਹਾਂਜੀ ਹਾਂਜੀ ਹੁਣ ਆਪਣੀ ਸਬਸਿਡੀ ਵੀ ਹੈ ਇਹਦੇ ਉੱਤੇ ਜੀ?
ਸੱਤ ਲੱਖ ਚਾਲੀ ਹਜ਼ਾਰ ਸਬਸਿਡੀ ਲੈਸ ਕਰਕੇ ਲਾ ਲਓ।
ਅੱਛਾ, ਸਬਸਿਡੀ ਲੈਸ ਕਰਕੇ ਹੈ ਜੀ ਹੈ।
ਸੱਤ ਚਾਲੀ ਦਾ ਹੈ।
ਤੇ ਆਹ ਰਹਿ ਗਈ ਲਿਫਟ ਦਰਸ਼ਕੋ, ਲਿਫਟ ਵੀ ਵਧੀਆ ਸੱਠ ਵਾਂਗੂ ਲੱਗੀ ਹੋਈ ਆ, ਓਪਣੇ ਆ ਸੇਮ ਕਰਾਈ।
ਅਠਾਰਾਂ ਕੁਇੰਟਲ ਦੀ ਲਿਫਟ ਹੈ ਜੀ ਇਹਦੇ 'ਚ।
ਠੀਕ ਆ ਜੀ, ਅਠਾਰਾਂ ਕੁਇੰਟਲ ਦੀ ਲਿਫਟ ਸੰਤ ਆ ਜੀ ਇਹਦੀ ਹੈ।
ਅਠਾਰਾਂ ਸੌ ਕਿਲੋਗ੍ਰਾਮ ਜਿਹੜੇ ਕਹਿੰਦੇ ਨੇ।
ਹਾਂਜੀ ਹਾਂਜੀ ਅਠਾਰਾਂ ਸੌ ਕੇਜੀ ਦੀ। ਤੇ ਬਹੁਤ ਬਹੁਤ ਧੰਨਵਾਦ ਜੀ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ।
ਸ਼ੁਕਰੀਆ ਜੀ, ਧੰਨਵਾਦ ਜੀ।
Thank you very much.
Thank you so much sir, thanks a lot sir.
ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਆਪਣੇ ਨੂੰ ਸਬਸਕ੍ਰਾਈਬ ਕਰਨਾ। ਤੇ ਅੱਜ ਕਾਫੀ ਟਰੈਕਟਰਾਂ ਦੀਆਂ ਡਿਲੀਵਰੀਆਂ ਹੋਈਆਂ ਨੇ, ਘੱਟੋ ਘੱਟ ਮੇਰੇ ਹਿਸਾਬ ਨਾਲ ਜੀ ਪੰਜ ਛੇ ਤਾਂ ਵਿਕੇ ਗਏ ਨਾ।
ਸੱਤ ਡਿਲੀਵਰੀਆਂ ਕੀਤੀਆਂ ਜੀ ਅੱਜ, ਸੱਤ ਹੋਈਆਂ ਜੀ।
ਸੱਤ ਡਿਲੀਵਰੀਆਂ ਹੋਈਆਂ, ਸੱਤ ਡਿਲੀਵਰੀਆਂ ਹੋਈਆਂ ਨੇ, ਕਿਸਾਨ ਲੈ ਕੇ ਗਏ ਨੇ। ਇੱਥੇ ਫੰਕਸ਼ਨ ਰੱਖਿਆ ਹੋਇਆ ਸੀ, ਵਧੀਆ ਫੰਕਸ਼ਨ ਤੇ ਯਾਨੀ ਪੂਰੀ ਪੰਜਾਬ ਤੋਂ ਟੀਮ ਆਈ ਹੋਈ ਸੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੇਸਬੁੱਕ ਤੇ ਤਾਂ ਫਾਲੋ ਕਰਨਾ, ਇੰਸਟਾਗ੍ਰਾਮ ਤੇ ਹੈਗਾ Bittu Nizampur ਵਨ। ਤੇ ਮਿਲਾਂਗੇ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।